ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਦੋਸਤੋ, ਇਸ ਵਾਰ ਲੈ ਕੇ ਆਏ ਹਾਂ ਆਲਟੋ K10 ਕਾਰ ਵਿਕਾਊ, ਮਾਡਲ 2014, ਫਸਟ ਓਨਰ, 80,000 ਕਿਲੋਮੀਟਰ ਚੱਲੀ ਹੋਈ ਆ, ਬਹੁਤ ਵਧੀਆ ਹਾਲਾਤ ਆ, ਓਰੀਜਨਲ ਅਸੈਸਰੀ ਆ ਸਾਰੀ। ਕੀਮਤ ਸਿਰਫ 2,70,000 ਰੁਪਏ। ਏਰੀਆ ਸੰਗਰੂਰ। ਸੰਪਰਕ ਕਰੋ, ਵੀਰ ਦਾ ਨੰਬਰ ਹੈ 97688 21000, 97688 21000।